ਹਾਲੀ ਸੀ ਕਿ ਇਹ ਜ਼ਿਲ੍ਹਾ ਗਰਦਾਸਪੁਰ ਦੇ ਕ੍ਰੀਮ ਲੋਕਾਂ ਦੀ ਸੀਗੀ ਨਮਾਇਦੇ ਸੱਦੇ ਸੀਗੇ ਤੁਹਾਨੂੰ ਦੇਖਣ ਵਿੱਚ ਆਇਆ ਹੋਣਾ ਕਿ ਕੋਈ ਆਮ ਪਬਲਿਕ ਨਹੀਂ ਆਈ ਸਾਰੇ ਜ਼ਿਲ੍ਹੇ ਦੇ ਨਮਾਇਦੇ ਲੋਕ ਆਏ ਸੀ ਜਿਨ੍ਹਾਂ ਦੇ ਮਗਰ 100 100 2 200 5 500 ਲੋਕ ਖੜੇ ਨੇ ਉਹਨਾਂ ਦੀ ਨੁਮਾਇੰਦਗੀ ਕਰਨ ਵਾਲੇ ਲੋਕ ਆਏ ਸੀ ਤੇ ਸਾਰੇ ਜ਼ਿਲ੍ਹੇ ਦੇ ਚੰਗੇ ਇਨਸਾਨਾਂ ਨੂੰ ਚੰਗਿਆਂ ਆਦਮੀਆਂ ਨੂੰ ਧਰਮੀ ਬੰਦਿਆਂ ਨੂੰ ਇਕੱਠਿਆ ਕਰਨ ਦਾ ਇਹ ਮਕਸਦ ਸੀ ਕਿ ਲੋਕ ਰਾਹ ਪੈਦਾ ਕੀਤੀ ਜਾਵੇ ਲੋਕ ਰਾਹ ਜਿਹੜੀ ਹੁੰਦੀ ਹੈ ਇਹ ਲੋਕ ਸ਼ਕਤੀ ਇਹ ਰੱਬ ਦੀ ਆਵਾਜ਼ ਬਣਦੀ ਹੈ ਕਿ ਅਸੀਂ ਇਸ ਵਿੱਚ ਰੱਬ ਦੀ ਆਵਾਜ਼ ਪੈਦਾ ਕੀਤੀ ਹੈ ਕਿ ਉਸ ਆਵਾਜ਼ ਦੇ ਨਾਲ ਸ਼ਰੋਮੀ ਕਾਲੀਦਾਲ ਨੂੰ ਸ਼ਕਤੀ ਦਿੱਤੀ ਜਾਵੇ ਮਾਰੇ ਸਮੇਂ 'ਚ ਜਦ ਕਿ ਕੁਝ ਲੋਕ ਜਿਹੜੇ ਨੇ ਉਹ ਕਾਲੀਦਾਲ ਦੀ ਪੱਖ 'ਚ ਸ਼ੁਰਾ ਮਾਰ ਕੇ ਨੱਠ ਗਏ ਨੇ ਤੇ ਮੈਂ ਇਸ ਕਰਕੇ ਮਨ ਬਦਲਿਆ ਵਾ ਤੇ ਅਕਾਲੀ ਦਲ ਦੀ ਮਦਦ ਕਰਨਾ ਲੰਘ ਕੀਤਾ ਵਾ ਅੱਜ ਦੀ ਹੱਦ ਵਿੱਚ ਕੀ ਕਾਸਲੇ ਅਸੀਂ ਅਕਾਲੀ ਦਲ ਨੂੰ ਸ਼ਕਲ ਹੋਵੇ ਜੋਕਰ ਮੈਂ ਅਕਾਲੀ ਦਲ ਵਿੱਚ ਸ਼ਾਂਪਲ ਹੋਵਾ ਚਾਹੇ ਨਾ ਹੋਵਾ ਮੈਂ ਸਮੂੱਚੇ ਕਾਲੀ ਵਰਕਰਾਂ ਨੂੰ ਅਪੀਲ ਕੀਤੀ ਹੈ ਸਮੂੱਚੀ ਜਨਤਾ ਨੂੰ ਅਪੀਲ ਕੀਤੀ ਹੈ ਗਰਦਾਫਰ ਵਾਲਿਆਂ ਨੂੰ ਵੀ ਆਪਣੀ ਇੱਕ ਇੱਕ ਵੋਟ ਜਿਹੜੀ ਹੈ ਕੋਈ ਰਹਿ ਨਾ ਜਾਵੇ ਪਿੰਡ ਵਿੱਚ ਸਾ ਸਮੂਚੀ ਵੋਟ ਜਿਹੜੀ ਆ ਕਾਲੀਗੱਲ ਦੀ ਝੋਲੀ ਵਿੱਚ ਪਾਓ ਕਾਲੀਗੱਲ ਦੇ ਕੈਂਡੀਡੇਟ ਨੂੰ ਜੀ ਸਾਹਿਬ ਤੁਸੀਂ ਕਹਿੰਦੇ ਕਿ ਜਿਹੜੇ ਲੋਕ ਜਿਹੜੇ ਛੱਡ ਕੇ ਚਲ ਗਏ ਉਸ ਤੋਂ ਬਾਅਦ ਹੀ ਫੈਸਲਾ ਲਿਆ ਹੈਗਾ ਲੱਗਦਾ ਵੀ ਪਾਰਟੀ ਹੈਗਮਾਨ ਨੇ ਵਧੀਆ ਫੈਸਲਾ ਕੀਤਾਗਾ ਉਹ ਲੋਕ ਜਿਹੜੇ ਗਲਤ ਗਾਈਡ ਕਰਦੇ ਸੀਗੇ ਦਾ ਅਸਲ ਉਹ ਲੋਕ ਜਿਹੜੇ ਨੇ ਪਹਿਲਾਂ ਹੀ ਉਹਨਾਂ ਦੀ ਪੀਸੀਟੀ ਬੁੱਝੀਆਂ ਪਾਰਟੀਆਂ ਨਾਲ ਰਲਈ ਹੋਈ ਤੇ ਉਹ ਕਾਲੀਗੱਲ ਦੇ ਕੈਂਡੀਡੇਟ ਦੇ ਹੱਕ ਵਿੱਚ ਉਹਨਾਂ ਨੇ ਮੀਟਿੰਗਾਂ ਸ਼ੁਰੂ ਨਹੀਂ ਕੀਤੀਆਂ ਪ੍ਰਚਾਰ ਸ਼ੁਰੂ ਨਹੀਂ ਕੀਤਾ ਤੇ ਨਾ ਉਹ ਮੀਟਿੰਗਾਂ ਵਿੱਚ ਕਾਂਗਰਸ ਦੇ ਜਾਂ ਆਮ ਪਾਰਟੀ ਦੇ ਖਿਲਾਫ ਬੋਲਦੇ ਸੀਗੇ ਕਿਉਂਕਿ ਜਿਨ੍ਹਾਂ ਪਾਰਟੀਆਂ ਕੋਲੋਂ ਕੰਮ ਲਏ ਹੋਣ ਜਿਨ੍ਹਾਂ ਲੀਡਰਾਂ ਕੋਲੋਂ ਕੰਮ ਲਏ ਹੋਣ ਜਿਨ੍ਹਾਂ ਨੇ ਬੈਠ ਕੇ ਖਾਦਾ ਪੀਤਾ ਹੋਵੇ ਉਹਨਾਂ ਦੇ ਖਿਲਾਫ ਕਿੱਦਾਂ ਬੋਲ ਸਕਦੇ ਨੇ ਭਾਵੇਂ ਉਹਨਾਂ ਤੇ ਲੱਖ ਕਮਜ਼ੋਰੀਆਂ ਹੋਣ ਇਸ ਕਰਕੇ ਉਹਨਾਂ ਦੀ ਜ਼ੁਬਾਨ ਤੋਂ ਅਕਾਲੀ ਦਲ ਨੂੰ ਸ਼ਕਤੀ ਨਹੀਂ ਸੀ ਮਿਲਦੀ ਤੇ ਉਹ ਮਕਾਊ ਮਾਲਫੀਆ ਚਲਾ ਗਿਆ ਲੱਗਦਾ ਨੁਕਸਾਨ ਹੋਏਗਾ ਅਕਾਲੀ ਦਲ ਨੂੰ ਇਸ ਲੱਗ ਕਿ ਕਿਸੇ ਬੰਦੇ ਦੇ ਜਾਨ ਦਾ ਨੁਕਸਾਨ ਤੇ ਹੁੰਦਾ ਹੀ ਹੈ ਭਾਵੇਂ ਬਹੁਤਾਂ ਨਹੀਂ ਤੇ ਥੋੜਾ ਹੋਵੇ ਹਰ ਵਰਕਰ ਦੇ ਜਾਨ ਨਾਲ ਇੱਕ ਵਾਰੀ ਧੱਕਾ ਤੇ ਲੱਗਦਾ ਹੀ ਹੈ। ਵਿਰੋਧੀਆਂ ਕਿਹਾ ਇਹਦੇ ਨਾਲ ਸੁਖਿੰਦਰ ਨਾਲ ਹੋਈ ਸੀ ਉਹਦੇ ਖਿਲਾਫ ਚ ਨਾ ਹੋ ਲੜਦੇ ਅੱਜ 104 ਚੌੜ ਲੜ ਰਿਹਾ ਕਿਧਾ ਵੀ ਉਹਦਾ ਨੁਕਸਾਨ ਮੁਕਾਬਲਾ ਕਿਹਦਾ ਕਿਹਦੀ ਸਾਰੀ ਪਾਰਟੀ ਮੈਂ ਮੁਕਾਬਲਾ ਸਮਝਦਾ ਸਾਡੇ ਨਾਲ ਹੀ ਮੁਕਾਬਲਾ ਉਹਦਾ ਮੁਕਾਬਲਾ ਉਹ ਤੇ ਕਿਸੇ ਨਾਲ ਕਰਦਾ ਮੈਂ ਕੋਈ ਕਿਸੇ ਦਾ ਪ੍ਰਚਾਰ ਕਰਾਂਗਾ ਵੀ ਮੈਂ ਕਾਂਗਾ ਅਸੀਂ ਕਮਜ਼ੋਰ ਆ ਕਿਹੜੀ ਪਾਰਟੀ ਅਸੀਂ ਉਹਨੂੰ ਢਾਵਾਂਗੇ ਉਹਨੂੰ ਕੁਝ ਵਰਕਰਾਂ ਨੇ ਵੀ ਗੱਲ ਕਹੀ ਹੈਗੀ ਆ ਕਿ ਲਿੰਗਾ ਸਾਹਿਬ ਤੁਸੀਂ ਚਲੋ ਹੁਣ ਪਾਰਟੀ ਨੂੰ ਜਿਹੜਾ ਮਜ਼ਬੂਤ ਕਰੋਗੇ ਲੇਕਿਨ ਆਉਣ ਵਾਲੇ ਸਮੇਂ 'ਚ ਇਹ ਨਾ ਹੋਏ ਕਿ ਫਿਰ ਕੋਈ ਬਾਹਰੋਂ ਲਿਆ ਕੇ ਕਾਂਗਰਸੀ ਜਿਹੜਾ ਵੜਾ ਦਿੱਤਾ ਜਾਵੇ ਵਰਕਰ ਨੂੰ ਯਾਦ ਰੱਖਿਆ ਜਾਵੇ ਜੀ ਕਾਂਗਰਸੀ ਨੇ ਕੀ ਬਣਾਉਣਾ ਕਿਹਾ ਅਸੀਂ ਤੇ ਮਾਰੇ ਅੰਸਰ ਦੇ ਖਿਲਾਫ ਅਸੀਂ ਲੜਾਂਗੇ ਅਸੀਂ ਕੋ ਕਮਜ਼ੋਰ ਬੰਦੇ ਥੋੜੇ ਆ ਕਿੰਨੇ ਹਜ਼ਾਰਾਂ ਲੋਕ ਅੱਜ ਆਏ ਨੇ ਮੇਰੀ ਪਿੱਛੇ ਤੇ ਇਹਨਾਂ ਦਾ ਹੱਥ ਹੈ ਤੇ ਇਹ ਕਮਜ਼ੋਰੀ ਨਾਲ ਥੋੜਾ ਮੈਂ ਲੜੂੰਗਾ ਮੈਂ ਤੇ ਪੈਰ ਗੱਡ ਕੇ ਲੜਾਂਗਾ ਮਾਰੇ ਅੰਸਰ ਦੇ ਖਿਲਾਫ ਜਿਹੜੇ ਅਕਾਲੀ ਦਲ ਨੂੰ ਢਾਹ ਲਾਉਂਦੇ ਨੇ ਇਹ ਸਮਝੀ ਆਨਲਾਈਨ ਟਾਈਮ ਤੇ ਜ਼ਿਆਦਾ ਲਗਾਤਾਰ ਨਮਾਇੰਦਗੀ ਕਰਨਗੇ ਲੋਕਾਂ ਦੀ ਹਾਂਜੀ ਇਹ ਬਰੌਲ ਖੱਗੇ ਦੀ ਨਮਾਇੰਦਗੀ ਕਰੋਗੇ ਆਨਲਾਈਨ ਟਾਈਮਸ ਕਾਲ ਜਾ ਮੈਨੂੰ ਕੀ ਪਤਾ ਵਾ ਕਿ ਕਿਹੜੇ ਕਿਹੜੇ ਹਲਕੇ ਦੀ ਮੈਨੂੰ ਨਮਾਇੰਦਗੀ ਦੇਣੀ ਹੈ ਇਹ ਤੇ ਹੁਣ ਮੈਨੂੰ ਵੀ ਨਹੀਂ ਪਤਾ ਜਿੱਥੇ ਕਮਜ਼ੋਰ ਸਮਝਣਗੇ ਉੱਥੇ ਮੈਨੂੰ ਗਾਦਨ ਭਾਵੇਂ ਮੈਂ ਦੱਤਨ ਨੂੰ ਤਿਆਰ ਆ ਡੇਰੇ ਤੇ ਧੋਣੇ ਦੀ ਭੰਨੀ ਭੰਨੀ ਆ ਹਲਕਾਂ ਚਾਜੀ ਤੌਰ ਤੇ ਵਿਚਰੂਗੇ ਤੇ ਸਰੇ ਜੇ ਕਾਟ ਕੇ ਮੈਂ ਹਲ ਕੰਚਾਰ ਜਾਂ ਤਾਂ ਵੀ ਉੱਪਰ ਆ ਮੈਂ ਕੋਰ ਕਮੇਟੀ ਦੇ ਮੈਂਬਰ ਰਿਆ ਵਾਂ ਅੱਜ ਵੀ ਮੈਂ ਭਾਵੇਂ ਕੱਖ ਵੀ ਨਹੀਂ ਕਾਦੀ ਦਲ ਦੇ ਲੇਕਿਨ ਲੋਕਾਂ ਦਾ ਮੇਰੇ ਪਿੱਠ ਤੇ ਹੱਥ ਆ ਮੈਂ ਇਹਨਾਂ ਨਾਲੋਂ ਵੈਸੇ ਹੀ ਹੈਵੀ ਆ ਹਲਕਨ ਜਾਰਜ ਦੇ ਕਾਕੂ ਹੀ ਨਾ ਹੋਇਆ ਹਲਕਨ ਜਾਰਜ ਤੇ ਜੇ ਕੋਈ ਚੰਗਾ ਸਿਆਣਾ ਬੰਦਾ ਹੋਵੇ ਤੇ ਉਹ ਲੀਡ ਕਰਦਾ ਵਾ ਤੇ ਜੇ ਕੋਈ ਉਹੋ ਜਿਹਾ ਹੋਏ ਤੇ ਉਹ ਵੇੜਾ ਕਰਕ ਕਰ ਦਿੰਦਾ ਵਾ ਲੱਗਦਾ ਕੋਈ ਹੈਗਾ ਵਾ ਇਸ ਬੰਦੇ ਹਲਕੇ ਜਿਹੜਾ ਜਿਹਨੂੰ ਇਨਮਾਈ ਦਿੱਤੀ ਜਾ ਸਕਦੀ ਹੈ ਪੈਂਚਰ ਨੂੰ ਕੌਣ ਲੱਗਦਾ ਤੁਹਾਨੂੰ ਮੈਂ ਤੇ ਇਸ ਬਾਰੇ ਕਦੇ ਸੋਚਿਆ ਹੀ ਨਹੀਂ ਜੇ ਚੀਜ਼ ਬਾਰੇ ਮੈਂ ਨਹੀਂ ਮੈਂ ਨਹੀਂ ਚਾਹੁੰਦਾ ਉਹਦੇ ਬਾਰੇ ਮੈਂ ਸੋਚੂੰਗਾ ਕਿਉਂ ਵੀ ਕਿਹੜਾ ਲੱਗੇ ਜਿਹੜਾ ਮੇਰੇ ਵੱਲੋਂ ਮਰਜ਼ੀ ਲੱਗ ਜੇ ਸੁੱਤ ਜਾਣਕਾਰੀ ਮਿਲ ਰਹੀ ਹੈ ਵੀ ਆਲ ਪਾਰ ਲਵਾ ਸਾਨੂੰ ਸ਼ਾਮ ਨੂੰ ਸ਼ਾਮਤ ਰਸਲੇ ਪਾਰਟੀ ਦੇ ਕੰਦਲਵਾਦ ਉਹਨਾਂ ਦੀ ਮਰਜ਼ੀ ਹੈ ਜੇ ਕਰਨਗੇ ਤਾਂ ਵੀ ਠੀਕ ਹੈ ਨਾ ਕਰਨਗੇ ਤਾਂ ਵੀ ਠੀਕ ਹੈ ਕਰਨਗੇ ਤਾਂ ਵੀ ਧਨ ਭਾਗ ਨਾ ਕਰਨਗੇ ਤਾਂ ਵੀ ਧਨ ਭਾਗ ਕੋਈ ਗੱਲ ਨਹੀਂ ਕੀ ਕੋਈ ਮੇਰੇ ਤੇ ਘਬਰਾਹਟ ਨਹੀਂ ਕੋਈ ਮੇਰੇ ਮਨ ਤੇ ਅਸਰ ਨਹੀਂ ਮੈਂ ਬਹੁਤ ਕੁਝ ਹੰਡਾ ਲਿਆ ਵਾ ਕਦੀ ਕਰਨੇ ਕਿਹਾ ਹੈ ਕਿ ਮੈਨੂੰ ਸਟੇਜ ਸੰਜੀ ਕਰਵਾ ਸਕਿਆ ਗਿਆ ਮੈਂ ਤਾਂ ਛੱਡੀ ਪਾਰਟੀ ਕਦ ਸਟੇਜ ਸੰਜੀ ਕਰਨਾ ਅੱਜ ਭਾਈ ਤੀਰਦੀ ਨਹੀਂ ਨਹੀਂ ਕੇ ਕੇ ਦਿਮਾਗ ਖਰਾਬ ਮੇਰੇ ਨਾਲ ਕਾਨੂੰਨ ਨਹੀਂ ਬੋਲਣ ਨਹੀਂ ਲੈਣਾ ਨਹੀਂ ਦੇਣਾ ਨਹੀਂਗਾ ਤੇ ਉਹ ਹਾਈ ਕਮਾਂਡ ਹੀ ਨਹੀਂ ਆਈ ਤੇ ਉਹਨੂੰ ਇਹਨੂੰ ਕੱਲੇ ਨੂੰ ਪੜਾ ਸੁਣਾ ਦੇਣਾ ਹੈਗਾ ਹਾਈ ਕਮਾਂਡ ਦਾ ਕੋਈ ਬੰਦਾ ਵੇਖਿਆ ਤੁਸੀਂ ਤੁਸੀਂ ਇਹ ਕਿਹੜਾ ਵਾਇਸਰਾਏ ਐਪੀ ਇਹਨੂੰ ਆਖਿਆ ਤੂੰ ਚੰਬਲੋ ਜਾ ਕੇ ਜਿਹੜਾ ਤੁਸੀਂ ਪੰਜ ਕਸਵੇ ਦੇ ਵੀ ਕੱਲ੍ਹ ਗੱਲ ਮੈਂ ਹਰਾਇਆ ਉਹਨਾਂ ਨੇ ਪਿਛਲੇ ਦਿਨੀ ਤੁਹਾਡੇ ਮੈਂ ਇੱਕੋ ਸ਼ੀਟ ਤੇ ਕੀਤਾ ਉਹ ਵੀ ਮੈਂ ਘਰ ਬੈ ਕੇ ਦੱਬੀ ਜਬਾਨ ਨਾਲ ਉਹ ਤੁਹਾਡੇ ਖਿਲਾਫ ਖੁੱਲ ਕੇ ਪੋਜੀ ਨੂੰ ਫੜਦੇ ਨੇ ਪਹਿਲਾਂ ਬੋਲੇ ਤਾਂ ਮੈਂ ਵੀ ਠੋਕਿਆ ਉਹਨੂੰ ਜਵਾਬ ਦੇ ਹੁਣ ਗਾਹ ਜਿਹੋ ਜਆ ਬੋਲੇਗਾ ਉਹ ਜਆ ਠੋਕਾਂਗਾ ਮੇਰੀ ਕਿਹੜੀ ਜ਼ੁਬਾਨ ਨਹੀਂ ਕੰਮ ਕਰਦੀ ਜਾਂ ਮੇਰੇ ਕੋਲ ਗਿਆਨ ਹੈ ਨਹੀਂਗਾ ਮੈਨੂੰ ਉਹਦਾ ਮਾਸਾ ਮਾਸਾ ਜਿੰਨਾ ਗਿਆਨ ਹੈ ਤੇ ਉਹ ਕੀ ਕੀਤਾ ਤੇ ਕਿ ਕਿਹੜੇ ਮੋੜ ਤੋਂ ਕਿਹੜੀ ਠੱਬੀ ਲਾਉਣੀ ਹੈ ਨਾ ਕਰਨ ਮੈਂ ਆਪਣੀ ਸੋਚ ਨਾ ਦਿੱਤਾ ਵਾ ਉਹਨੇ ਕਿਹਨ ਕਿਹਾ ਤੇ ਹੈ ਨਹੀਂ ਤੂੰ ਯਾਰ ਕਹੀ ਜਾਂਦਾ ਵਾ ਕੀ ਚਿਮਕ ਚਿਮਨ ਕੀ ਕਿਹਾ ਵਾ ਇਹ ਗੱਲ ਤੇ ਕਦੇ ਕਹਿ ਨਹੀਂ ਸਕਦਾ ਤੇ ਨਾਂ ਕਹੀਏ ਬਦੋ ਬਦੀ ਮਾਰੇ ਮੂੰਹ ਚ ਪਾਉਂਦੇ ਆ ਉਹਨਾਂ ਤੂੰ ਕਹਿੰਦੇ ਕਦੇ ਕੋਈ ਬੰਦਾ ਲੜਨ ਵਾਲਾ ਇਹ ਕਹਿੰਦਾ ਤੂੰ ਮੇਰੇ ਵੱਲ ਨਾ ਆਈ ਇਹਦਾ ਪਾਗਲ ਕਿਹੜਾ ਹੋ ਸਕਦਾ ਵਾ ਨਹੀਂ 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 ਬਿਲਕੁਲ ਆ ਦੂਜਿਆਂ ਨੂੰ ਪੁੱਛ ਲੈ ਕਿ ਜੇ ਕਹੇ ਤੇ ਕੋਈ ਮੈਨੂੰ ਮਿਸਾਲ ਦੇ ਦੇ ਮੈਂ ਤੇਰੀ ਸ਼ਗਿਰਦੀ ਕਰਨ ਨੂੰ ਤਿਆਰ ਹਾਂ ਤੂੰ ਇੱਕ ਬਿਆਨ ਦਿੱਤਾ ਵੀ ਕੰਮ ਸੀ ਕਰਨ ਹੋ ਜਾ ਬਕਾਲਾ ਕੰਮ ਸੀ ਹਲ ਕੰਮ ਹਾਂ ਹਾਂ ਤੇ ਉਹ ਨੱਠੀ ਜਾਂਦੇ ਨੇ ਉਹ ਮਾਲ ਖਲੋਂਦਾ ਥੋੜਾ ਹੁੰਦਾ ਜਿਹੜਾ ਕਾਂਗਰਸ ਦੀ ਪੇਚੀ ਛੁਰਾ ਮਾਰਦੇ ਇਧਰ ਹੁਣ ਇਧਰ ਮਾਰ ਕੇ ਉਧਰ ਚਲੇ ਜਾਣਗੇ ਤੀ ਤੀ ਸਟੇਜ ਤੋਂ ਕਹੇ ਵੀ ਕੁਝ ਲੋਕ ਅਜੇ ਵੀ ਹੈਗੇ ਨੇ ਜਿਸ ਤਰ੍ਹਾਂ ਗਰਦਾਸਪੁਰ ਦੇ ਵਿੱਚ ਉਹ ਲੱਗਦਾ ਵੀ ਉਹ ਵੀ ਬਾਕੀ ਹੁਣੇ ਜਾਣਗੇ ਜੀ ਮੈਂ ਜਦੋਂ ਮੈਂ ਲੜਦਾ ਨੀਗਾ ਮੈਂ ਤਾਂ ਇੱਕ ਸਪੋਰਟਰ ਆ ਮੈਨੂੰ ਕੀ ਕੋਈ ਛੱਡ ਕੇ ਜਾਏ ਕੋਈ ਆ ਜਾਏ ਕੋਈ ਨਵਾਂ ਲਾਲਣ ਕੋ ਪੁਰਾਣਾ ਲਾਲਣ ਕੋਈ ਆਏ ਚਾਹੇ ਨਾ ਆਏ ਮੈਂ ਉਹਦੇ ਬਾਰੇ ਕੀ ਉਹ ਸੋਚਣਾ ਉਹ ਕੈਂਡੀਡੇਟ ਦਾ ਕੰਮ ਆ ਉਹ ਕਾਜੀਦਲ ਦਾ ਕੰਮ ਆ ਮੇਰਾ ਕੰਮ ਨਹੀਂਗਾ ਮੇਰਾ ਕੰਮ ਆ ਆਪਣਾ ਪੈਰਾ ਦੇਣਾ ਜਿਹੜੇ ਵਰਕਰ ਇੱਥੇ ਆਏ ਨੇ ਕੀ ਕਹਿਣਾ ਚਾਹੋਗੇ ਇਹਨਾਂ ਨੂੰ ਇਹ ਤੁਹਾਡੇ ਸਾਹਮਣੇ ਬੈਠੇ ਨੇ ਇਹ ਤਾਂ ਮੈਂ ਤੁਹਾਡੇ ਸਾਹਮਣੇ ਸਭ ਕੁਝ ਹੀ ਕਹ ਦਿੱਤਾ ਵਾ ਮੇਰੇ ਕੋਈ ਗੁਜ਼ਾਇਸ਼ ਹੈਗੀ ਤਾਂ ਉਹ ਮੈਨੂੰ ਦਾ ਦਿਓ ਮੈਂ ਕਹਿ ਦਿੰਦਾ ਠੀਕ ਹੈ ਠੀਕ ਹੈ